ਕਾਫੀ ਸਮੇਂ ਪਹਿਲਾਂ ਇੱਕ ਪੋਰਟਰੇਟ ਬਣਾਇਆ ਸੀ ਬਾਬਾ ਜੀ ਦਾ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਬੜੀ ਡਿਟੇਲਿੰਗ ਦੇ ਵਿੱਚ ਮੈਂ ਦੇਖਿਆ ਬਣਾਇਆ ਤੁਸੀਂ?
ਮੇਰਾ ਬਾਬਾ ਦੀਪ ਸਿੰਘ ਜੀ ਨਾਲ ਮੇਰਾ ਇੰਨਾ ਜ਼ਿਆਦਾ ਪਿਆਰ ਹੈ ਨਾ ਕਿ ਜਿਵੇਂ ਉਹਨਾਂ ਨੂੰ ਜਦ ਯਾਦ ਕਰੀਦਾ ਨਾ ਤਾਂ ਸਰੀਰ ਵਾਈਬ੍ਰੇਟ ਕਰਦਾ। ਮੈਨੂੰ ਯਾਦ ਆ, ਮੈਂ ਇੱਕ ਵਾਰੀ ਦਰਬਾਰ ਸਾਹਿਬ ਗਿਆ ਸੀ ਤੇ ਦਰਬਾਰ ਸਾਹਿਬ ਜਾਂਦੇ ਹੋਏ ਮੈਂ ਬਾਬਾ ਜੀ ਰੁਮਾਲਾ ਲਿਆ, ਗੁਰੂ ਰਾਮਦਾਸ ਜੀ ਦੇ ਰੁਮਾਲਾ ਚੜਾਵਾਂਗਾ ਬਾਬਾ ਜੀ ਦੇ, ਪਰ ਮੈਂ ਕੁਦਰਤੀ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਰਸਤਾ ਮੁੜ ਕੇ ਮੈਂ ਉਧਰ ਨੂੰ ਚਲਾ ਗਿਆ ਬਾਬਾ ਦੀਪ ਸਿੰਘ ਜੀ। ਜਿਹੜਾ ਰੁਮਾਲਾ ਮੈਂ ਉੱਥੇ ਵਾਸਤੇ ਲਿਆ ਸੀ, ਉਹ ਮੈਨੂੰ ਰੁਮਾਲਾ ਸਾਹਿਬ ਉੱਥੇ ਚੜਾਉਣਾ ਪਿਆ, ਕਿਉਂਕਿ ਮੈਨੂੰ ਬੁਲਾਇਆ ਉੱਧਰ ਗਿਆ ਸੀ। ਫਿਰ ਮੈਂ ਦੁਬਾਰਾ ਭੱਜਿਆ ਮੱਥਾ ਟੇਕਣ ਨੂੰ, ਰੋਂਦੇ ਰੋਂਦੇ ਜਾ ਕੇ ਮੈंने ਮੱਥਾ ਟੇਕਿਆ। ਉਹ ਮੇਰੇ ਮਨ ਦੇ ਵਿੱਚ ਐਸੀ ਚੀਜ਼ ਆ ਗਈ, ਮੈਂ ਕਿਹਾ ਹੁਣ ਮੈਂ ਜਾਂਦੇ ਸਾਰ ਬਾਬਾ ਜੀ ਮੈਂ ਤੁਹਾਡੀ ਤਸਵੀਰ ਬਣਾਵਾਂਗਾ, ਉਹਦੇ 'ਚ ਆਪਣਾ ਰਸ ਪਾ।
ਅਸੀਂ ਦੇਖਿਆ ਉਹਦੇ ਵਿੱਚ ਸ਼ਬਦ ਵੀ ਜਿਹੜੇ ਕਿ ਤੁਸੀਂ ਡਿਟੇਲਿੰਗ ਦੇ ਨਾਲ ਲਿਖੇ ਹੋਏ ਨੇ, ਕਿਸ ਤਰ੍ਹਾਂ ਇੱਕ ਰੀਲ ਦੇ ਨਾਲ ਤੁਸੀਂ ਇਹ ਚੀਜ਼ ਮੁਮਕਿਨ ਹੋਇਆ?
ਦੇਖੋ ਜੀ, ਮੈਂ ਪਹਿਲਾਂ ਸ਼ੁਰੂ ਤੇ ਪੈਰ ਦੇ ਨਹੁੰ ਤੋਂ ਸ਼ੁਰੂ ਕਰਦਾ, ਉਹ ਵੀ ਮੈंने ਬਾਬਾ ਜੀ ਦਾ ਵੀ ਏਦਾਂ ਹੀ ਸਰੂਪ ਸ਼ੁਰੂ ਕਰਿਆ। ਮੈਂ ਤਾਂ ਹੀ ਅਲੱਗ-ਅਲੱਗ ਤਰ੍ਹਾਂ ਦੀਆਂ ਪਿਕਚਰਸ ਮੈਂ ਬਣਾਈਆਂ, ਮੈਂ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀ ਪਿਕਚਰਸ ਬਣਾਈਆਂ। ਨੀਚੇ ਪੈਰਾਂ ਤੋਂ ਸ਼ੁਰੂ ਕਰਦਾ ਤੇ ਜਦ ਮੈਂ ਬਾਬਾ ਜੀ ਦੇ ਉਹਦੇ ਸੀਸ ਤੱਕ ਆ ਗਿਆ ਉਰੇ, ਉਹ ਮੈंने ਸਭ ਤੋਂ ਅਖੀਰ ਦੇ ਵਿੱਚ ਬਣਾਇਆ, ਕਿਉਂਕਿ ਸਰੀਰ ਕੰਬਦਾ ਹੈ, ਡਰ ਲੱਗਦਾ ਹੈ, ਔਖਾ ਲੱਗਦਾ ਕਿ ਯਾਰ ਇਹ ਬਣੇਗਾ ਨਹੀਂ ਬਣੇਗਾ। ਬਣਾਉਂਦੇ ਬਣਾਉਂਦੇ ਜਦ ਆਪਾਂ ਫੇਸ ਤੇ ਆ ਜਾਂਦੇ ਹਾਂ ਨਾ ਤਾਂ ਹੱਥ ਕੰਬਣ ਲੱਗ ਜਾਂਦੇ ਆ। ਜਿਹੜਾ ਸ਼ਬਦ ਬਾਬਾ ਜੀ ਦੇ ਉੱਤੇ ਪੋਰਟਰੇਟ ਦੇ ਵਿੱਚ ਬਣਿਆ ਪਿਆ ਸੀ, ਉਹੀ ਸ਼ਬਦ ਮੈਂ ਪੂਰਾ ਪੜ੍ਹ ਕੇ, ਦੇਖ ਕੇ, ਇੱਕ ਇੱਕ ਅੱਖਰ ਮੈंने ਉਦਾਂ ਹੀ ਲਿਖਿਆ। ਜਦ ਉਹਨੂੰ ਜ਼ੂਮ ਕਰਕੇ ਦੇਖਦਾ, ਉਹਦਾ ਇੱਕ ਇੱਕ ਅੱਖਰ ਪੜ੍ਹਿਆ ਜਾਂਦਾ।